ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਭਾਰਤੀ ਕਿਸਾਨ ਯੂਨੀਅਨ ਪੁਆਧ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਪੁਆਧ ਜਿੰਦਾਬਾਦ!
ਕਿਸਾਨ ਯੂਨੀਅਨ ਪੁਆਧ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਪੁਆਧ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਪੁਆਧ ਜਿੰਦਾਬਾਦ!
ਆਪਾਂ ਨੂੰ ਪਤਾ ਹੈ, ਪਟਿਆਲਾ ਅੱਧਾ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਵੀ ਆਉਂਦਾ। ਤੇ ਆਪਾਂ ਸਾਰੀਆਂ ਵਿਚਾਰਾਂ ਕਰਨੀਆਂ ਅੱਜ। ਆਪਣੀ ਮੀਟਿੰਗ ਹੋਊਗੀ 5 ਤਰੀਕ ਨੂੰ, ਪਹਿਲਾਂ ਤਰ੍ਹਾਂ 5 ਤਰੀਕ ਨੂੰ ਆਪਾਂ ਆਪਣੀ ਕਮੇਟੀ ਚੁਣਾਂਗੇ। ਔਰ ਉਸ ਤੋਂ ਬਾਅਦ ਜਿਹੜੇ ਸਾਡੇ ਬਜ਼ੁਰਗ ਬਾਹਰ ਨੂੰ ਆਏ ਨੇ, ਬਾਹਰਲੇ ਹਲਕਿਆਂ ਤੋਂ, ਬਾਹਰਲੇ ਬਲਾਕਾਂ ਤੋਂ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਬਲਾਕ ਦੇ ਵਿੱਚ ਇਕੱਠ ਰੱਖੋ ਜਾਂ ਕੋਈ ਪ੍ਰੋਗਰਾਮ ਦਿਓ, ਅਸੀਂ ਆਵਾਂਗੇ, ਆਪਾਂ ਉੱਥੇ ਤੁਹਾਡੀਆਂ ਕਮੇਟੀਆਂ ਚੁਣਾਂਗੇ। ਆਪਾਂ ਰਲ ਮਿਲ ਕੇ ਸਾਰਿਆਂ ਨੇ ਚੱਲਣਾ ਹੈ। ਕੋਈ ਇੱਥੇ ਪ੍ਰਧਾਨ ਨਹੀਂ, ਕੋਈ ਇੱਥੇ ਮਤਲਬ ਕਿ ਕੋਈ ਤਾਨਾਸ਼ਾਹ ਨਹੀਂ, ਕੋਈ ਕੁਝ ਨਹੀਂ। ਆਪਾਂ ਨਿਮਾਣੇ ਹੋ ਕੇ, ਨਿਮਾਣੇ ਕਿਸਾਨ ਬਣ ਕੇ ਕਿਸਾਨੀ ਤੇ ਪਹਿਰਾ ਦੇਣਾ ਹੈ ਤੇ ਆਪਣੀ ਬੋਲੀ ਤੇ ਪਹਿਰਾ ਦੇਣਾ, ਆਪਣੇ ਪੰਜਾਬ ਤੇ ਪਹਿਰਾ ਦੇਣਾ ਹੈ। ਇੰਨਾ ਕਹਿੰਦਾ ਕਿ ਅੱਜ ਕੱਲ੍ਹ ਤੁਹਾਡਾ ਬਹੁਤ ਬਹੁਤ ਧੰਨਵਾਦ, ਦੂਰੋਂ ਨੇੜਿਓਂ ਆਏ ਤੁਸੀਂ ਅੱਜ, ਕਿਉਂਕਿ ਅੱਜ ਐਤਵਾਰ ਹੈ, ਕਈਆਂ ਨੇ ਭੋਗ ਤੇ ਜਾਣਾ ਸੀ, ਕਈਆਂ ਦੇ ਹੁਣ ਵਿਆਹ ਸਟਾਰਟ ਹੋ ਗਏ ਨੇ। ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਇਸ ਚੈਨਲ ਦੇ ਅਸੀਂ, ਜਿਨ੍ਹਾਂ ਨੇ ਸਾਡੇ ਇਸ ਇਲਾਕੇ ਤੇ ਚਾਨਣਾ ਪਾਇਆ। ਅੱਜ ਸਾਡੀ ਜਥੇਬੰਦੀ ਇਲਾਕੇ ਦੇ ਕਹਿਣ ਤੇ ਮਨਜ਼ੂਰੀ ਲੈ ਕੇ ਪਰ ਬੀਕੇਯੂ ਪੁਆਧ, ਜੋ ਕਿ ਇਮਾਨਦਾਰੀ ਨਾਲ ਕੰਮ ਕਰੇਗੀ, ਹਰ ਦੁੱਖ ਸੁੱਖ ਵਿੱਚ ਲੋਕਾਂ ਦੇ ਨਾਲ ਖੜ੍ਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਅੱਜ ਜੋ ਫੈਸਲਾ ਸਿੰਘ ਝੁੰਗੀਆਂ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਤੇ ਅੱਜ ਜੋ ਜਥੇਬੰਦੀ ਦੀ ਜੇ ਅੱਜ ਮੀਟਿੰਗ ਰੱਖੀ ਸੀਗੀ ਮੈਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਸੱਜਣ ਸਾਡੇ ਸੁਨੇਹੇ ਦੇ, ਛੋਟੇ ਜਿਹੇ ਸੁਨੇਹੇ ਤੇ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਉਹਨਾਂ ਨੇ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ।
ਜੀ।
ਮੇਰੀ ਤੇ ਮੇਰੀ ਸਾਰੀ ਟੀਮ, ਅਸੀਂ ਸਾਰੇ ਜਿਹੜੇ ਕੰਮ ਹੈ ਆਪਣੇ ਜਿਹੜੇ ਨਾਲ ਵਰਕਰ ਸਹਿਯੋਗ ਉਹਨਾਂ ਦੇ ਨਾਲ ਲੈ ਕੇ, ਉਹਨਾਂ ਦੀ ਸਲਾਹ ਲੈ ਕੇ ਅਸੀਂ ਕੋਈ ਆਪ ਹੁਦਰੀ ਨਹੀਂ ਕਰਾਂਗੇ। ਜਿਸ ਤਰ੍ਹਾਂ ਸੰਗਤ ਸਾਨੂੰ ਕਹੇਗੀ ਵੀ ਇਹ ਕੰਮ ਕਰਨੇ ਹੈ, ਵੀ ਇਹ ਕੰਮ ਕਰਨੇ, ਉਹਨਾਂ ਸੰਗਤ ਦੇ ਨੂੰ ਪਹਿਲ ਦੇ ਕੇ ਜਿਹੜੇ ਸਾਡੇ ਪੁਆਧ ਦੇ ਜਿਹੜੇ ਮਸਲੇ ਹੈ ਉਹਨਾਂ ਨੂੰ ਹੱਲ ਕਰਾਵਾਂਗੇ। ਫਲੱਡ ਦੀ ਬੜੀ ਮਾਰ ਹੈ, ਬੜੇ ਸਿਆਸੀ ਪਾਰਟੀਆਂ ਕਹਿੰਦੀਆਂ ਰਹੀਆਂ ਇਹਦੇ ਵਿੰਗ ਵਲ ਕੱਢ ਦੇਂਗੇ ਘੱਗਰ ਦੇ, ਕੋਈ ਵਿੰਗ ਵਲ ਨਹੀਂ ਕੱਢਿਆ ਲੋਕਾਂ ਨੇ। ਚੰਦੂਮਾਜਰਾ ਸਾਹਿਬ ਕਹਿੰਦੇ ਕਾਂਗਰਸ ਦੇ ਵਿੰਗ ਵਲ ਕੱਢ ਦਿਓ ਜੀ, ਅਸੀਂ ਤੁਹਾਡੇ ਘੱਗਰ ਦੇ ਵਿੰਗ ਵਲ ਕੱਢ ਦਾਂਗੇ। ਉਹਨਾਂ ਨੇ ਘੱਗਰ ਦੇ ਵਿੰਗ ਵਲ ਨਹੀਂ ਕੱਢਦੇ, ਲੋਕਾਂ ਦੇ ਤਾਂ ਵਿੰਗ ਵਲ ਕੱਢਤੇ। ਆਹ ਇਹ ਵੇਰੀ ਇੱਥੇ ਜਿਹੜੀ ਹੈਗੀ ਹੈ, ਕੋਈ ਭਾਵੇਂ ਕਾਂਗਰਸ ਪਾਰਟੀ ਹੈ, ਭਾਵੇਂ ਕੋਈ ਵੀ ਹੈ, ਸਾਡੀ ਪੁਆਧ ਦੇ ਲੋਕਾਂ ਦੀ ਕੋਈ ਨਹੀਂ ਸੁਣਦੀ। ਬਾਕੀ ਵੀਰੋ, ਖੇਤੀ ਦਾ ਜਿਹੜਾ ਧੰਦਾ ਹੈਗਾ, ਇਹ ਬੜਾ ਤੁਹਾਨੂੰ ਪਤਾ ਹੀ ਹੈ ਸਾਰੇ ਮੇਰੇ ਵੀਰਾਂ ਨੂੰ, ਚੈਨਲ ਵਾਲਿਆਂ ਨੂੰ, ਪ੍ਰੈਸ ਵਾਲਿਆਂ ਨੂੰ। ਇਹ ਦੇਖੋ, ਲਾਹੇਵੰਦ ਤਾਂ ਰਿਹਾ ਨਹੀਂ, ਸਾਨੂੰ ਕੋਈ ਹੋਰ ਰੁਜ਼ਗਾਰ ਵੀ ਨਹੀਂ ਹੈ। ਇਹ ਅਸੀਂ ਮਜਬੂਰੀ ਦੇ ਵਿੱਚ ਖੇਤੀ ਕਰ ਰਹੇ ਹਾਂ। ਇਸ ਕਰਕੇ ਅਸੀਂ ਜਿਹੜੀ ਹੈ MSP ਦੀ ਜਿਹੜੀ ਕਾਨੂੰਨ ਦੀ ਜਿਹੜੀ ਗਰੰਟੀ ਕਾਨੂੰਨ ਦੀ ਹੈ, ਉਹਦੇ ਵਿੱਚ ਭਾਵੇਂ ਕਿਹੜੀ ਜਿਹੜੀ ਜਥੇਬੰਦੀ ਸਾਨੂੰ ਸਾਡਾ ਸਹਿਯੋਗ ਲਏਗੀ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ ਸੋਨੂ ਭਗੌਰਾ ਤੇ ਮੈਂ ਕਿਸਾਨੀ ਨਾਲ ਕਾਫੀ, ਕਿਸਾਨ ਤਾਂ ਹੈ ਹੀ ਆਪਾਂ ਸਾਰੇ ਪੰਜਾਬ ਦੇ, ਪਰ ਕਿਸਾਨ ਯੂਨੀਅਨ ਨਾਲ 3-4 ਸਾਲ ਹੋ ਗਏ ਨੇ ਜੁੜੇ ਨੂੰ। ਤੇ ਸਾਡੇ ਲਈ ਅੱਜ ਮਾਣ ਵਾਲੀ ਗੱਲ ਹੈ ਵੀ ਸਾਡਾ ਪੁਆਧੀ ਏਰੀਆ ਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਪੁਆਧ ਬਣਨ ਜਾ ਰਹੀ ਹੈ। ਅਸੀਂ ਉਹਦਾ ਆਗਾਜ਼ ਕਰਨ ਜਾ ਰਹੇ ਹਾਂ। ਸਾਡੇ ਲਈ ਮਾਣ ਵਾਲੀ ਗੱਲ ਹੈ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹਦਾ ਧੰਨਵਾਦ ਕਰਦਾ, ਮੁਬਾਰਕਬਾਦ ਵੀ ਦਿੰਦਾ। ਸਾਡੇ ਮਸਲੇ ਇਹੀ ਨੇ ਵੀ ਜਿਵੇਂ ਕਿਸਾਨੀ ਦੇ ਜਾਂ ਪਾਣੀਆਂ ਦੇ। ਇੱਕ ਦੂਜੀ ਗੱਲ ਇਹ ਆ ਵੀ ਜਿਵੇਂ ਅਸੀਂ ਜਿਹੜੀ ਪਹਿਲਾਂ ਸੀਗਾ ਕੰਮ ਕਰਦੇ ਜਿਹੜੀ ਅਸੀਂ ਕਿਸਾਨ ਯੂਨੀਅਨ ਨਾਲ, ਉਹ ਲੀਡਰਾਂ ਦਾ ਤਾਨਾਸ਼ਾਹੀ ਰਵੱਈਆ ਸੀ। ਅਸੀਂ ਤਾਨਾਸ਼ਾਹੀ ਰਵੱਈਆ ਨਾ ਝੱਲਦੇ ਹੋਏ ਅਸੀਂ ਆਪ ਮੁਹਾਰੇ, ਨਾਲੇ ਸਾਡਾ ਪੁਆਧੀ ਏਰੀਆ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਪੁਆਧ ਦਾ ਆਗਾਜ਼ ਕਰਨ ਜਾ ਰਹੇ ਹਾਂ। ਇਸੀ ਮੰਤਵ ਨਾਲ ਸਾਡੀ ਅੱਜ ਮੀਟਿੰਗ ਸੀ ਤੇ ਉਹ ਮੇਰੇ ਖਿਆਲ ਮੈਨੂੰ ਲੱਗਦਾ ਵੀ 100% ਨੇਪਰੇ ਚੜ੍ਹ ਗਈ ਹੈ ਤੇ ਹੁੰਗਾਰਾ ਬਹੁਤ ਹੈ। ਅੱਜ ਦੇ ਦਿਨ ਇਹ ਹੋਇਆ ਸਾਡਾ 2-3 ਦਿਨ ਵਿੱਚ ਹੀ ਸਾਡਾ ਇਹ ਮਨ ਬਣਿਆ ਔਰ ਸੁਨੇਹੇ ਵੀ ਨਹੀਂ ਲੱਗ ਸਕੇ। ਕਈ ਸੰਗਤਾਂ ਦੇ ਮੈਨੂੰ ਫੋਨ ਆ ਰਹੇ ਨੇ ਵੀ ਤੂੰ ਸਾਨੂੰ ਸੁਨੇਹਾ ਨਹੀਂ ਲਾਇਆ ਤੇ ਲਾਉਣਾ ਸੀ, ਵੀ ਸੁਨੇਹੇ ਲੱਗਣ ਤੋਂ ਵੀ ਰਹਿ ਗਏ ਨੇ। ਤੇ ਵੱਧ ਚੜ੍ਹ ਕੇ ਸਾਡੀ ਜਥੇਬੰਦੀ ਇੱਦਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ, ਕਿਸਾਨੀ ਦੀ ਸੇਵਾ ਕਰਦੀ ਰਹੇਗੀ।
ਇਹ ਕਿੱਦਾਂ ਸਰ, ਇਹ ਕਿੱਦਾਂ ਕੰਮ ਕਰੇਗੀ ਸਰ? ਇਹ ਕਦੋਂ ਤੋਂ ਸ਼ੁਰੂ ਕਰ ਰਹੇ ਹੋ ਤੇ ਕਦੋਂ ਇਹ ਮਤਲਬ ਤੁਹਾਡੀ ਪਾਰਟੀ ਬਣ ਜਾਏਗੀ? ਕਿੰਨੇ ਕੁ ਮੈਂਬਰ ਇਹਦੇ ਵਿੱਚ ਜੋ ਹੈ ਹਿੱਸਾ ਲੈ ਰਹੇ?
ਸਾਡੀ ਪਹਿਲਾਂ ਵੀ ਨਾ ਇੱਥੇ 5 ਤਰੀਕ ਨੂੰ ਮੀਟਿੰਗ ਹੁੰਦੀ ਹੁੰਦੀ ਸੀ ਇਸ ਗੁਰਦੁਆਰਾ ਸਾਹਿਬ ਵਿੱਚ ਜਿੱਥੇ ਆਪਾਂ ਬਿਰਾਜਮਾਨ ਹਾਂ ਹੁਣ।
ਜੀ। ਜੀ।
ਤੇ ਹੁਣ ਅਸੀਂ ਅਗਲੀ 5 ਤਰੀਕ ਨੂੰ ਇਕੱਠ ਰੱਖ ਕੇ ਤੇ ਇਹ 31 ਮੈਂਬਰੀ ਜਾਂ ਕੋਈ ਵੀ ਜਿਵੇਂ ਸਾਡੇ ਬਜ਼ੁਰਗ ਜਿਵੇਂ ਵੀ ਕਿਸੇ ਦੀ ਰਾਏ ਹੋਏਗੀ, ਉਸ ਹਿਸਾਬ ਨਾਲ ਅਸੀਂ ਪ੍ਰਧਾਨ ਨਹੀਂ ਅਜੇ ਚੁਣਨਾ। ਪ੍ਰਧਾਨ ਜਿਵੇਂ ਸਾਡੀ ਸੰਗਤ ਕਹੇਗੀ ਉਵੇਂ।